ਤੋਂ ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਜੈਤੋ ਚੁੰਗੀ ਜੋ ਸ਼ਹੀਦ ਭਗਤ ਸਿੰਘ ਚੌਂਕ ਬਣਿਆ ਹੋਇਆ, ਉੱਥੇ ਸੀਵਰੇਜ ਦਾ ਪਾਣੀ ਉਛਲ ਉਛਲ ਕੇ ਸੜਕਾਂ ਦੇ ਉੱਤੇ ਰੁਕਿਆ ਹੋਇਆ ਹੈ ਔਰ ਜਿਸ ਤੋਂ ਆਉਣ ਜਾਣ ਵਾਲਿਆਂ ਨੂੰ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਹ ਪਾਣੀ ਮਹੀਨਿਆਂ ਤੋਂ ਕਹਿੰਦੇ ਇੱਥੇ ਸੜਕ ਦੇ ਉੱਤੇ ਖੜ੍ਹਾ ਔਰ ਜਿਹੜਾ ਇਹ ਪਾਣੀ ਹੈ ਸੀਵਰੇਜ ਦਾ ਉਛਲ ਕੇ ਆ ਰਿਹਾ ਹੈ ਔਰ ਲੰਘਣ ਟੱਪਣ ਵਾਲਿਆਂ ਨੂੰ ਵੀ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸਣ 'ਚ ਆਇਆ ਕਿ ਇੱਥੇ ਖੱਡੇ ਬਣੇ ਹੋਏ ਆ ਔਰ ਖੱਡਿਆਂ ਦੇ ਵਿੱਚ ਦੀ ਕਈ ਜਵਾਕ ਵੀ ਇੱਥੇ ਸਕੂਲ ਜਾਣ ਲੱਗੇ ਡਿੱਗਦੇ ਆ ਔਰ ਜੋ ਸਕੂਟਰ ਮੋਟਰਸਾਈਕਲ ਵਾਲੇ ਆ ਉਹ ਵੀ ਜਿਹੜੇ ਆ ਡਿੱਗਦੇ ਆ। ਔਰ ਕੋਈ ਵੀ ਮਤਲਬ ਪ੍ਰਸ਼ਾਸਨ ਵੱਲੋਂ ਜਾਂ ਸ- ਨਗਰ ਕੌਂਸਲ ਵੱਲੋਂ ਜਿਹੜਾ ਹੈ, ਅ, ਇੰਤਜ਼ਾਮ ਇੱਥੇ ਕੋਈ ਵੀ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਖੱਡਾ ਵੀ ਬਣਿਆ ਹੋਇਆ ਜਿਸ ਦੇ ਵਿੱਚ ਦੀ ਵਹੀਕਲ ਮਤਲਬ ਜਿਹੜੇ ਐਕਸੀਡੈਂਟ ਹੋਣ ਦਾ ਕਾਰਨ ਬ- ਅ, ਬਣਦਾ ਨਜ਼ਰ ਆ ਰਿਹਾ ਔਰ ਨਗਰ ਕੌਂਸਲ ਵੱਲੋਂ ਇਸ ਦਾ ਕੋਈ ਵੀ ਇੰਤ- ਇੱਥੇ ਪੁਖਤਾ ਇੰਤਜ਼ਾਮ ਨਹੀਂ ਕੀਤਾ ਗਿਆ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।